ਸਤੰਬਰ ਮੌਸਮ ਅਪਡੇਟ, ਪੰਜਾਬ ਮੌਸਮ 24, 25, 26 ਸਤੰਬਰ। ਜਾਣੋ ਪੰਜਾਬ ਦੇ ਕਿਸ ਇਲਾਕੇ ਵਿੱਚ ਬੱਦਲਵਾਈ, ਹੁਮਸ ਜਾਂ ਮੌਸਮ ਬਿਲਕੁਲ ਸਾਫ਼। ਜਾਣੋ ਪੰਜਾਬ ਦੇ ਮੌਸਮ ਵਿਭਾਗ ਵੱਲੋਂ ਕੀ ਹੈ ਨਵੀਂ ਅਪਡੇਟ। ਦੇਖੋ ਪੰਜਾਬ ਦੇ ਮੌਸਮ ਦੀ ਪੂਰੀ ਜਾਣਕਾਰੀ, ਜਾਣੋ ਆਪਣੇ ਜ਼ਿਲ੍ਹੇ ਦਾ ਮੌਸਮ। ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਮੌਸਮ ਦੀ ਜਾਣਕਾਰੀ ਦੇ ਦਰਸ਼ਨਾਂ ਤੇ ਸਵਾਗਤ ਕਰਦੇ ਹਾਂ। ਗੱਲ ਕਰਾਂਗੇ ਪੰਜਾਬ ਦੇ ਮੌਸਮ ਦੀ, ਦੇਖਾਂਗੇ ਅੱਜ ਦੇ ਹਾਲਾਤ ਕਿੱਦਾਂ ਰਹਿ ਸਕਦੇ ਹਨ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਦੇ ਹਾਂ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਚੱਲ ਕੇ ਜਿਹੜੀ ਵੀ ਅਪਡੇਟ ਆਵੇ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਵੀਡੀਓ ਵਿੱਚ ਅੰਤ ਤੱਕ ਜ਼ਰੂਰ ਬਣੇ ਰਹਿਣਾ, ਤਾਂ ਹੀ ਤੁਹਾਨੂੰ ਪੂਰੀ ਜਾਣਕਾਰੀ ਮਿਲੇਗੀ। ਅੱਗੇ ਜਾ ਕੇ ਆਪਾਂ ਪੰਜਾਬ IMD ਵੱਲੋਂ ਜੋ ਵੀ ਅਲਰਟ ਜਾਰੀ ਕੀਤੇ ਗਏ ਹਨ, ਉਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਪੰਜਾਬ ਦਾ ਮੌਸਮ 24 ਸਤੰਬਰ ਨੂੰ ਕਿਸ ਤਰ੍ਹਾਂ ਰਹੇਗਾ, ਕਿਹੜੇ ਇਲਾਕਿਆਂ ਵਿੱਚ ਮੀਂਹ ਜਾਂ ਮੌਸਮ ਬਿਲਕੁਲ ਸਾਫ਼ ਰਹੇਗਾ ਜਾਂ ਹੁਮਸ ਦੇਖਣ ਨੂੰ ਮਿਲੇਗੀ। ਸਭ ਤੋਂ ਪਹਿਲਾਂ ਆਪਾਂ 24 ਸਤੰਬਰ ਦਾ ਮੌਸਮ ਦੇਖਾਂਗੇ, ਉਸ ਤੋਂ ਬਾਅਦ 25, 26, 27 ਸਤੰਬਰ ਦਾ ਮੌਸਮ ਦੇਖਾਂਗੇ। ਉਸ ਤੋਂ ਬਾਅਦ ਆਪਾਂ ਪੰਜਾਬ IMD ਵੱਲੋਂ ਜੋ ਵੀ ਅਲਰਟ ਜਾਰੀ ਕੀਤੇ ਗਏ ਹਨ ਉਹਦੀ ਜਾਣਕਾਰੀ ਦੇਵਾਂਗੇ। ਫਿਰ ਆਪਾਂ ਸੈਟਲਾਈਟ ਇਮੇਜ ਦੇਖਾਂਗੇ। ਆਪਾਂ ਮੌਸਮ ਦੀ ਗੱਲ ਕਰੀਏ, ਇਸ ਵੇਲੇ ਦੀਆਂ ਤਾਜ਼ਾ ਲਾਈਵ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਸਭ ਤੋਂ ਪਹਿਲਾਂ ਆਪਾਂ ਦੇਖੀਏ ਤਾਂ ਮੌਸਮ ਸਕਰੀਨ ਨੂੰ ਤੁਸੀਂ ਦੇਖ ਸਕਦੇ ਹੋ, ਪੰਜਾਬ ਦਾ ਮੌਸਮ ਬਿਲਕੁਲ ਸਾਫ਼ ਦਿਖਾਈ ਦੇ ਰਿਹਾ ਤੇ ਪੰਜਾਬ, ਹਰਿਆਣਾ, ਰਾਜਸਥਾਨ ਇਹਨਾਂ ਤਿੰਨਾਂ ਸੂਬਿਆਂ ਵਿੱਚ ਮੌਸਮ ਇਸ ਵੇਲੇ ਆਪਾਂ ਦੇਖੀਏ ਤਾਂ ਗਰਮ ਅਤੇ ਖੁਸ਼ਕ ਬਣਿਆ ਹੋਇਆ ਤੇ 23 ਤਰੀਕ ਨੂੰ ਵੀ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਗਰਮੀ ਅਤੇ ਨੇ ਪੂਰੇ ਵੱਟ ਕੱਢੇ ਹੋਏ ਸੀ, ਹੁਮਸ ਤੋਂ ਲੋਕ ਪਰੇਸ਼ਾਨ ਸੀ ਤੇ ਆਉਂਦੇ 48 ਘੰਟੇ ਤੱਕ ਫਿਲਹਾਲ ਕੋਈ ਵੀ ਵੱਡੇ ਪੱਧਰ ਦੀ ਤਬਦੀਲੀ ਮੌਸਮ ਦੇ ਵਿੱਚ ਨਹੀਂ ਦਿਖ ਰਹੀ ਤੇ ਅੱਗੋਂ ਮੌਸਮ ਗਰਮ ਅਤੇ ਖੁਸ਼ਕ ਬਣਿਆ ਹੋਇਆ ਤੇ ਲਗਭਗ ਸਾਰੇ ਖੇਤਰਾਂ ਦੇ ਵਿੱਚ ਹੀ ਮੌਸਮ ਬਿਲਕੁਲ ਖੁਸ਼ਕ ਬਣਿਆ ਹੋਇਆ ਤੇ ਆਉਣ ਵਾਲੇ ਦਿਨਾਂ ਵਿੱਚ ਵੀ ਆਪਾਂ ਨੂੰ 25 ਤਰੀਕ ਤੱਕ ਪੂਰੇ ਪੂਰੇ ਚਾਂਸ ਹਨ ਕਿ ਮੌਸਮ ਖੁਸ਼ਕ ਬਣਿਆ ਰਹੇਗਾ। ਅੱਗੇ ਜੇ ਆਪਾਂ ਇੱਧਰ ਗੱਲ ਕਰ ਲਈਏ, ਪੰਜਾਬ ਨਾਲ ਟੱਚ ਕਰਦੇ ਜੇ ਰਾਜਸਥਾਨ ਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਦੇਖਾਂਗੇ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਇੱਧਰ ਰਾਜਸਥਾਨ ਦਾ ਮੌਸਮ ਕਿਸ ਤਰ੍ਹਾਂ ਰਹੇਗਾ। ਰਾਜਸਥਾਨ ਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਇੱਧਰ ਆਪਾਂ ਓਵਰਆਲ ਦੇਖੀਏ, ਰਾਜਸਥਾਨ ਦੇ ਵਿੱਚ ਵੀ ਮੌਸਮ ਖੁਸ਼ਕ ਅਤੇ ਗਰਮ ਦਿਖਾਈ ਦੇ ਰਿਹਾ। ਸ਼੍ਰੀ ਗੰਗਾਨਗਰ ਹੋ ਗਿਆ, ਹਨੂੰਮਾਨਗੜ੍ਹ ਹੋ ਗਿਆ, ਸੂਰਤਗੜ੍ਹ ਹੋ ਗਿਆ, ਇਹਨਾਂ ਸਾਰੇ ਇਲਾਕਿਆਂ ਵਿੱਚ ਆਪਾਂ ਨੂੰ ਆਉਣ ਵਾਲੇ ਦਿਨਾਂ ਵਿੱਚ ਮੌਸਮ ਖੁਸ਼ਕ ਅਤੇ ਗਰਮ ਦੇਖਣ ਨੂੰ ਮਿਲੇਗਾ। ਤੇ ਬਾਕੀ ਟੈਂਪਰੇਚਰ ਦੀ ਗੱਲ ਕਰੀਏ, ਦਿਨ ਦਾ ਟੈਂਪਰੇਚਰ ਆਪਾਂ 38 ਡਿਗਰੀ ਦੇ ਕਰੀਬ ਬਣਿਆ ਹੋਇਆ ਤੇ ਰਾਤ ਦਾ ਟੈਂਪਰੇਚਰ 28 ਡਿਗਰੀ ਦੇ ਕਰੀਬ ਬਣਿਆ ਹੋਇਆ ਹੈ। ਆਉਣ ਵਾਲੇ ਦਿਨਾਂ ਵਿੱਚ ਵੀ ਆਪਾਂ ਨੂੰ ਰਾਜਸਥਾਨ ਦੇ ਵਿੱਚ ਮੌਸਮ ਖੁਸ਼ਕ ਹੀ ਗਰਮ ਦਿਖਾਈ ਦੇਗਾ। ਹੁਣ ਆਪਾਂ ਅੱਗੇ ਗੱਲ ਕਰ ਲਈਏ, ਇੱਧਰ ਪੰਜਾਬ ਨਾਲ ਟੱਚ ਕਰਦੇ ਜੇ ਹਰਿਆਣੇ ਦੇ ਇਲਾਕਿਆਂ ਦੀ ਗੱਲ ਕਰੀਏ, ਇਸ ਵਿੱਚ ਦੇਖਦੇ ਹਾਂ ਆਉਣ ਵਾਲੇ ਦਿਨਾਂ ਵਿੱਚ ਹਰਿਆਣੇ ਦਾ ਮੌਸਮ ਕਿਸ ਤਰ੍ਹਾਂ ਰਹਿ ਸਕਦਾ ਹੈ। ਪੰਜਾਬ ਨਾਲ ਟੱਚ ਕਰਦੇ ਜੇ ਹਰਿਆਣੇ ਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਦੇਖੀਏ ਇੱਧਰ ਅੰਬਾਲਾ ਹੋ ਗਿਆ, ਇੱਕ ਕੈਥਲ ਹੋ ਗਿਆ, ਚੀਕਾ ਹੋ ਗਿਆ, ਪੇਵਾ ਹੋ ਗਿਆ, ਇਹਨਾਂ ਸਾਰੇ ਇਲਾਕਿਆਂ ਵਿੱਚ ਆਪਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਸਾਫ਼ ਅਤੇ ਖੁਸ਼ਕ ਬਣਿਆ ਹੋਇਆ। ਬਾਕੀ ਜੇ ਓਵਰਆਲ ਹਰਿਆਣੇ ਦੀ ਗੱਲ ਕਰੀਏ, ਹਰਿਆਣੇ ਦੇ ਵਿੱਚ ਵੀ ਆਪਾਂ ਨੂੰ ਆਉਣ ਵਾਲੇ ਘੰਟਿਆਂ ਦੇ ਵਿੱਚ ਦੇਖੀਏ ਤਾਂ 24 ਅਤੇ 25 ਤਰੀਕ ਨੂੰ ਮੌਸਮ ਖੁਸ਼ਕ ਅਤੇ ਗਰਮ ਬਣਿਆ ਹੋਇਆ ਦਿਖਾਈ ਦੇਗਾ। ਟੈਂਪਰੇਚਰ ਦੀ ਗੱਲ ਕਰੀਏ, ਦਿਨ ਦਾ ਟੈਂਪਰੇਚਰ 35 ਤੇ 36 ਡਿਗਰੀ ਦੇ ਕਰੀਬ ਬਣਿਆ ਹੋਏਗਾ ਤੇ ਰਾਤ ਦਾ ਟੈਂਪਰੇਚਰ ਦੀ ਗੱਲ ਕਰੀਏ 27 28 ਡਿਗਰੀ ਦੇ ਕਰੀਬ ਬਣਿਆ ਹੋਏਗਾ ਤੇ ਮੌਸਮ ਇੱਥੇ ਵੀ ਗਰਮ ਅਤੇ ਖੁਸ਼ਕ 24 25 ਤਰੀਕ ਨੂੰ ਦੇਖਣ ਨੂੰ ਮਿਲ ਸਕਦਾ ਹੈ। ਆਪਾਂ ਪੰਜਾਬ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਵੇਲੇ ਪੰਜਾਬ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਦੇਖੀਏ, ਪੰਜਾਬ ਦੇ ਉੱਤੇ ਵੀ ਆਪਾਂ ਨੂੰ ਮੌਸਮ ਬਿਲਕੁਲ ਸਾਫ਼ ਦਿਖਾਈ ਦੇ ਰਿਹਾ ਤੇ ਆਉਣ ਵਾਲੇ ਘੰਟਿਆਂ ਦੀ ਗੱਲ ਕਰੀਏ ਤਾਂ ਪੰਜਾਬ, ਹਰਿਆਣਾ, ਰਾਜਸਥਾਨ, ਇਹਨਾਂ ਸਾਰੇ ਸੂਬਿਆਂ ਦੇ ਵਿੱਚ ਆਪਾਂ ਨੂੰ ਆਉਣ ਵਾਲੇ ਘੰਟਿਆਂ ਦੇ ਵਿੱਚ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਹੋਇਆ ਦਿਖਾਈ ਦੇ ਰਿਹਾ। ਬਾਕੀ ਅੱਗੇ ਆਪਾਂ ਗੱਲ ਕਰੀਏ ਤਾਂ ਕੋਈ ਵੀ ਬਦਲੀ ਸਿਸਟਮ ਪੰਜਾਬ ਦੇ ਉੱਤੇ ਨਹੀਂ ਦਿਖਾਈ ਦੇ ਰਿਹਾ, ਜਿਸ ਦੇ ਵਿੱਚ ਦੇਖੀਏ ਮੌਸਮ ਬਿਲਕੁਲ ਸਾਫ਼ ਦਿਖਾਈ ਦੇ ਰਿਹਾ ਹੈ ਤੇ ਨਾ ਹਲਕੀ ਤੋਂ ਦਰਮਿਆਨੀ ਕੋਈ ਵੀ ਬੱਦਲਵਾਈ ਆਉਣ ਵਾਲੇ ਘੰਟਿਆਂ ਵਿੱਚ ਆਪਾਂ ਨੂੰ ਨਹੀਂ ਦਿਖਾਈ ਦੇ ਰਹੀ ਹੈ। ਅੱਗੇ ਆਪਾਂ ਗੱਲ ਕਰੀਏ ਹਵਾ ਦੀ ਗੱਲ ਕਰੀਏ ਤਾਂ ਹਵਾ ਪੱਛਮੀ ਦਿਸ਼ਾ ਤੋਂ ਹਵਾ ਚੱਲਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਆਪਾਂ ਦੇਖੀਏ ਤਾਂ ਕੋਈ ਵੀ ਵੱਡਾ ਫਿਲਹਾਲ ਆਪਾਂ ਨੂੰ ਮੌਸਮ ਦੇ ਵਿੱਚ ਵੱਡੀ ਫੇਰਬਦਲ ਨਹੀਂ ਨਜ਼ਰ ਆ ਰਹੀ। ਹਨੇਰੀ ਅਤੇ ਮੀਂਹ ਦੀ ਵੀ ਕੋਈ ਵੀ ਸੰਭਾਵਨਾ ਆਉਣ ਵਾਲੇ ਘੰਟਿਆਂ ਵਿੱਚ ਬਣਦੀ ਹੋਈ ਨਹੀਂ ਦਿਖਾਈ ਰਹੀ 25 ਤਰੀਕ ਤੱਕ। ਇਸ ਤੋਂ ਇਲਾਵਾ ਜੇ ਮੌਸਮ ਦੇ ਵਿੱਚ ਦੀ ਗੱਲ ਕਰੀਏ ਤਾਂ ਤਾਪਮਾਨ ਦੀ ਗੱਲ ਕਰੀਏ, ਜਿਹੜੇ ਰਾਤ ਦੇ ਤਾਪਮਾਨ 25 ਡਿਗਰੀ ਦੇ ਕਰੀਬ ਬਣੇ ਹੋਏ ਹਨ, 25 27 ਡਿਗਰੀ ਦੇ ਕਰੀਬ ਬਣੇ ਹੋਏ ਹਨ ਤੇ ਦਿਨ ਦੇ ਤਾਪਮਾਨ ਦੀ ਗੱਲ ਕਰੀਏ, ਦਿਨ ਦਾ ਤਾਪਮਾਨ 36 ਡਿਗਰੀ ਦੇ ਕਰੀਬ ਬਣਿਆ ਹੋਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਦੇਖੀਏ ਤਾਂ 25 ਤਰੀਕ ਤੱਕ ਮੌਸਮ ਵਿੱਚ ਹੁਮਸ ਅਤੇ ਗਰਮੀ ਬਣੀ ਹੋਈ ਦਿਖਾਈ ਦੇਵੇਗੀ। ਇਸ ਤੋਂ ਇਲਾਵਾ ਜੇ ਗੱਲ ਕਰੀਏ ਪੰਜਾਬ ਦੇ ਮੌਸਮ ਵਿਭਾਗ ਵੱਲੋਂ ਵੀ ਕੋਈ ਵੀ ਅਲਰਟ ਨਹੀਂ ਜਾਰੀ ਕੀਤੇ ਗਏ। ਬਾਕੀ ਯਾਨੀ ਕਿ ਆਪਾਂ ਗੱਲ ਕਰੀਏ 25 ਤਰੀਕ ਤੋਂ ਬਾਅਦ ਹੀ ਕੋਈ ਮੌਸਮ ਦੇ ਵਿੱਚ ਥੋੜ੍ਹੀ ਜਿਹੀ ਬਦਲਾਅ ਆਪਾਂ ਨੂੰ ਦੇਖਣ ਨੂੰ ਮਿਲੇਗਾ ਤੇ 25 ਤਰੀਕ ਤੱਕ ਗਰਮੀ ਪੂਰੇ ਪੰਜਾਬ ਦੇ ਵਿੱਚ ਸਿਖਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਆਪਾਂ ਗੱਲ ਕਰੀਏ ਤਾਂ ਅੱਗੇ ਜੇ ਪਿਛਲੇ ਹਫਤੇ ਨਾਲੋਂ ਟੈਂਪਰੇਚਰ ਦੀ ਗੱਲ ਕਰੀਏ, 3-4 ਡਿਗਰੀ ਟੈਂਪਰੇਚਰ ਅਪ ਗਏ ਹੋਏ ਹੋਏ ਹਨ ਪਿਛਲੇ ਨਾਲੋਂ। ਆਪਾਂ ਬਾਕੀ ਅੱਗੇ ਗੱਲ ਕਰ ਲਈਏ, ਅੱਗੇ ਦੇਖੀਏ ਤਾਂ ਆਉਣ ਵਾਲੇ ਦਿਨਾਂ ਵਿੱਚ ਮੌਸਮ ਵਿਭਾਗ ਵੱਲੋਂ ਜਿਹੜੀ ਦੇਖੀਏ ਤਾਂ 25 ਤਰੀਕ ਤੋਂ ਦੁਪਹਿਰ ਤੋਂ ਬਾਅਦ 28 ਤਰੀਕ ਤੱਕ ਇਹ ਹਲਕੇ ਫੁਲਕੇ ਮੀਂਹ ਦੇ ਆਸਾਰ ਬਣ ਸਕਦੇ ਹਨ। ਪੰਜਾਬ ਦੇ ਵਿੱਚ ਤਾਪਮਾਨ ਹਵਾ ਦੀ ਗੱਲ ਦੇਖੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਆਪਾਂ ਨੂੰ ਡਾਊਨ ਦੇਖਣ ਨੂੰ ਮਿਲੇਗਾ ਤੇ ਹਵਾ ਵੀ ਥੋੜ੍ਹੀ ਤੇਜ਼ ਤੇਜ਼ ਦੇਖਣ ਨੂੰ ਮਿਲੇਗੀ। ਹਵਾ ਦੀ ਦਿਸ਼ਾ ਦੀ ਗੱਲ ਕਰੀਏ, ਪੱਛਮ ਦਿਸ਼ਾ ਤੋਂ ਹਵਾ ਚੱਲਦੀ ਹੋਈ ਦਿਖਾਈ ਦੇਗੀ। ਹੌਲੀ ਹੌਲੀ ਇਹ ਹਵਾ ਪੂਰਬ ਦਿਸ਼ਾ ਤੋਂ ਹੋ ਕੇ 25 ਤਰੀਕ ਤੋਂ ਬਾਅਦ ਚੱਲਦੀ ਹੋਈ ਇਹ ਦਿਖਾਈ ਦੇਗੀ। ਗੱਲ ਕਰੀਏ ਆਉਣ ਵਾਲੇ 48 ਘੰਟੇ ਤੱਕ ਫਿਲਹਾਲ ਕੋਈ ਵੀ ਵੱਡੇ ਪੱਧਰ ਦੀ ਤਬਦੀਲੀ ਮੌਸਮ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਨਹੀਂ ਰਹੀ ਮਿਲੇਗੀ। ਅੱਗੇ ਆਉਣ ਵਾਲੇ ਘੰਟਿਆਂ ਦੇ ਵਿੱਚ ਮੌਸਮ ਸਾਫ਼ ਅਤੇ ਖੁਸ਼ਕ ਬਣਿਆ ਰਹੇਗਾ ਤੇ ਅੱਗੇ ਆਪਾਂ ਗੱਲ ਕਰੀਏ ਹੋਰ ਖੇਤਰਾਂ ਦੇ ਵਿੱਚ ਵੀ ਆਪਾਂ ਨੂੰ ਮੌਸਮ ਗਰਮ ਅਤੇ ਖੁਸ਼ਕ ਬਣਿਆ ਰਹੇਗਾ। ਇੱਕ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੀ ਹੈ, ਮੌਨਸੂਨ ਦੀ ਵਿਦਾਇਗੀ ਇਹਨਾਂ ਖੇਤਰਾਂ ਵਿੱਚ ਹੋ ਚੁੱਕੀ ਹੈ, ਜਿਹੜੇ ਖੇਤਰ ਆਪਾਂ ਦੇ ਅੰਦਾਜ਼ਾ ਲਾ ਸਕਦੇ ਹਾਂ। ਪੰਜਾਬ ਦੇ ਪੱਛਮੀ ਜ਼ਿਲ੍ਹੇ ਹੋ ਗਏ, ਮਾਲਵੇ ਦੀ ਬੈਲਟ ਹੋ ਗਈ, ਮਾਝੇ ਦੇ ਪੱਛਮੀ ਜ਼ਿਲ੍ਹੇ, ਇਹ ਇਲਾਕੇ ਕਵਰ ਹੁੰਦੇ ਹੋਏ ਮੌਨਸੂਨ ਲਹਿੰਦੇ ਪੰਜਾਬ ਤੋਂ ਲੈ ਕੇ ਰਾਜਸਥਾਨ ਦੇ ਦੱਖਣੀ ਹਿੱਸਾ ਹੋ ਗਿਆ, ਇਹ ਮਹਾਰਾਸ਼ਟਰ, ਗੁਜਰਾਤ ਪੱਛਮੀ ਹਿੱਸਾ ਹੋ ਗਿਆ। ਮੌਨਸੂਨ ਦੀ ਵਿਦਾਇਗੀ ਅੱਜ ਤੋਂ ਹੋ ਚੁੱਕੀ ਹੈ। ਬਾਕੀ ਆਪਾਂ ਗੱਲ ਕਰੀਏ ਤਾਂ ਆਉਣ ਵਾਲੇ ਇਹ ਘੰਟਿਆਂ ਤੱਕ ਗੱਲ ਕਰੀਏ ਪੰਜਾਬ ਦੇ ਹੋਰਨਾਂ ਖੇਤਰਾਂ ਵਿੱਚ ਯਾਨੀ ਮੌਨਸੂਨ ਦੀ ਵਿਦਾਇਗੀ ਵੀ ਹੋ ਜਾਏਗੀ। ਰਾਜਸਥਾਨ, ਹਰਿਆਣਾ ਬਹੁਤੇ ਖੇਤਰਾਂ ਵਿੱਚ ਮੌਨਸੂਨ ਦੀ ਵਿਦਾਇਗੀ ਹੋ ਚੁੱਕੀ ਹੈ। ਬਾਕੀ ਅੱਗੇ ਆਪਾਂ ਦੇਖੀਏ ਆਉਣ ਵਾਲੇ 60-8 ਦਿਨਾਂ ਦੇ ਦੌਰਾਨ ਪੰਜਾਬ, ਭਾਰਤ ਦੇ ਉੱਤਰ ਪੱਛਮੀ ਹਿੱਸਾ ਹੋ ਗਿਆ, ਦੱਖਣੀ ਮੱਧ ਭਾਰਤ ਹੋ ਗਿਆ, ਸੂਬਿਆਂ ਦੇ ਵਿੱਚ ਮੌਨਸੂਨ ਦੀ ਵਿਦਾਇਗੀ ਹੋ ਜਾਏਗੀ। 26 ਤੋਂ ਲੈ ਕੇ 30 ਤੱਕ ਦਰਮਿਆਨੇ ਸਿਸਟਮ ਬਣਨ ਦੇ ਆਸਾਰ ਹਨ, ਕਿਉਂਕਿ ਆਪਾਂ ਗੱਲ ਕਰੀਏ ਤਾਂ 26, 27, 28 ਇਹ ਸੀਗੀ ਮੌਸਮ ਦੀ ਹੁਣ ਤੱਕ ਦੀ ਜਾਣਕਾਰੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।